Welcome my channel. ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਗੇ ਦਾਣਾ ਮੰਡੀ, ਜਿੱਥੇ ਕਿਸਾਨ ਯੂਨੀਅਨ ਦਾ ਬਹੁਤ ਸਾਰਾ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿੱਥੇ ਕਾਫੀ ਸਾਰੇ ਕਿਸਾਨ ਯੂਨੀਅਨ ਜਥੇਬੰਦੀਆਂ ਪਹੁੰਚ ਰਹੀਆਂ। ਬਾਕੀ ਤੁਹਾਨੂੰ ਉੱਥੇ ਮਿਲਾਉਣੇ ਆ, ਕਾਫੀ ਸਾਰੇ ਪ੍ਰਧਾਨ ਪਹੁੰਚ ਰਹੇ ਆ। ਸਾਰੀਆਂ ਕਿਸਾਨ ਯੂਨੀਅਨ ਜਿੰਨੀਆਂ ਵੀ ਜਥੇਬੰਦੀਆਂ ਬਣੀਆਂ ਹਨ, ਉਹ ਸਾਰੀਆਂ ਦੀਆਂ ਸਾਰੀਆਂ ਦਾਣਾ ਮੰਡੀ ਪਹੁੰਚ ਰਹੀਆਂ ਹੈ। ਭਾਰਤੀ ਕਿਸਾਨ ਯੂਨੀਅਨ ਮਹਾ ਪੰਚਾਇਤ ਹੋ ਰਹੀ ਹੈ, ਜਿਸ ਵਿੱਚ ਪਹੁੰਚੇ ਹੋਏ ਡਾਕਟਰ ਅਜਮੇਰ ਸਿੰਘ ਢੇਰੂ ਜਨਰਲ ਸਕੱਤਰ ਫਿਰੋਜ਼ਪੁਰ, ਸਰਦਾਰ ਫਰਮਾਨ ਸਿੰਘ ਸੰਧੂ ਸੂਬਾ ਪ੍ਰਧਾਨ ਬੀ ਕੇ ਯੂ ਪੰਜਾਬ ਦੇ ਮੀਡੀਆ ਇੰਚਾਰਜ ਗੈਰੀ ਸਿੰਘ ਬੰਡਾਲਾ ਪਹੁੰਚੇ।
ਜਿਹੜੇ ਬੂਟੇ ਲੱਗੇ ਹੋਏ ਆ, ਉਹਨਾਂ ਬਾਥਰੂਮਾਂ 'ਚ ਜਾਇਆ ਜਾ ਸਕਦਾ ਹੈ। ਅਸੀਂ ਧੰਨਵਾਦ ਵੀ ਕਰਦੇ ਹਾਂ ਸਟੇਜ ਵੱਲੋਂ ਸਾਰੇ ਹੀ ਆੜ੍ਹਤੀ ਵੀਰਾਂ ਦਾ। ਸੋ ਹੁਣ ਆਪਾਂ ਅੱਜ ਦੀ ਸਟੇਜ ਦੀ ਜਿਹੜੀ ਸ਼ੁਰੂਆਤ ਕਰਨੀ ਹੈ, ਉਹ ਤੁਹਾਨੂੰ ਸਭ ਨੂੰ ਪਤਾ ਕਿ ਬਹੁਤ ਦੁਖਦਾਈ ਖਬਰ ਵੀ ਹੈ।
ਤੇ ਕਾਜ ਅਧੂਰੇ, ਸ਼ਹੀਦੋ ਸਾਡੇ ਕਾਜ ਅਧੂਰੇ, ਅਮਰ ਸ਼ਹੀਦਾਂ ਦਾ ਪੈਗਾਮ, ਅਮਰ ਸ਼ਹੀਦਾਂ ਦਾ ਪੈਗਾਮ। ਸੰਯੁਕਤ Kisan morcha ਜ਼ਿੰਦਾਬਾਦ, ਲੜਨ ਵਾਲੀਆਂ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ।
ਧੰਨਵਾਦ, ਬੈਠਣ ਦੀ ਖੇਚਲ ਕਰੋ। ਹਾਂ, ਪਹਿਲਾਂ ਕਰ ਚੁੱਕਿਆ, ਫੇਰ ਤੁਸੀਂ ਨਾ ਕਹੋ ਇਧਰੋਂ ਅਸੀਂ ਨਹੀਂ ਚਾਹੁੰਦੇ ਕੋਈ ਵਿਘਨ ਪਵੇ। ਬੱਸਾਂ ਤੁਸੀਂ ਪਿੱਛੇ ਹੀ ਰੋਕੀ ਜਾਂਦੇ ਹੋ, ਮੰਡੀ ਸਾਰੀ ਖਾਲੀ ਪਈ ਹੈ। ਸਾਰੇ ਵਹੀਕਲ ਮੰਡੀ ਚ ਆਉਣ ਦਿਓ, ਕੋਈ ਵਿਘਨ ਨਾ ਪਾਓ। ਜੇ ਇਸ ਗੱਲ ਤੋਂ ਬਾਜ਼ ਨਾ ਆਏ, ਫਿਰ ਸਾਨੂੰ ਇੱਥੇ ਕੋਈ ਫੈਸਲਾ ਲੈਣਾ ਪੈ ਸਕਦਾ। ਸੋ ਨਾਲ ਦੂਜੀ ਬੇਨਤੀ, ਸਾਰੇ ਹੀ ਪੰਡਾਲ ਦੇ ਵਿੱਚ ਆ ਜਿੰਨੇ ਬੈਠੇ ਹੋ ਤੁਸੀਂ ਪਾਸੇ ਆਸੇ ਹੋ, ਸਹੀ ਢਾਈ ਵਜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਵੱਲੋਂ ਤੁਹਾਨੂੰ ਨਵਾਂ ਸੁਨੇਹਾ ਦਿੱਤਾ ਜਾਣਾ ਹੈ। ਇਸ ਕਰਕੇ ਸਾਰਿਆਂ ਦੀਆਂ
ਰੱਦ ਕਰਾ ਕੇ ਆਏ ਸਾਂ, ਉਹਨਾਂ ਨੂੰ ਇਹ ਸਰਕਾਰ ਨੇ ਚੰਗੀ ਤਰ੍ਹਾਂ ਰੱਦ ਕੀਤਾ ਹੁੰਦਾ, ਅੱਜ ਦੂਜੇ ਟਾਡੇ ਢੰਗ ਨਾਲ ਲਾਗੂ ਨਾ ਕਰਦੀ ਤੇ ਅੱਜ ਦੀ ਜਿਹੜੀ ਸਾਨੂੰ ਇਹ ਸਥਿਤੀ ਆ ਉਹ ਦੇਖਣੀ ਨਹੀਂ ਸੀ ਪੈਂਦੀ। ਬਾਕੀ ਵੀਰੋ, ਅੱਜ ਦਾ ਜਿਹੜਾ ਮਸਲਾ ਏ, ਜਿਹੜਾ ਨਵੀਂ ਖੇਤੀ ਕਾਨੂੰਨ ਲੈ ਕੇ ਆਏ ਨੇ, ਉਹਦੇ ਖਰੜੇ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਜ਼ੋਰਦਾਰ ਮੰਗ ਕਰਦੇ ਹਾਂ ਕਿ ਉਹ ਖਰੜਾ ਜਿਹੜਾ ਰੱਦ ਕਰਕੇ ਕੇਂਦਰ ਸਰਕਾਰ ਨੂੰ ਪੁੱਠੇ ਪੈਰੀ ਭੇਜੇ ਤੇ ਕਿਉਂਕਿ ਕਿਸਾਨ ਦੀ ਜਿਹੜੀ ਫਸਲ ਆ, ਐਮ ਐਸ ਪੀ ਆ, ਉਹ ਬੱਤੀ ਤੇਤੀ ਫਸਲਾਂ ਦੇ ਜਿਹੜੀ ਉਹਨੂੰ ਮਿਲੇ ਤੇ ਉਹ ਆਪਦਾ ਹੱਕ ਲੈ ਕੇ ਆਪਦਾ ਜਿਹੜਾ ਆਪਣੇ ਬੱਚਿਆਂ ਨੂੰ ਪਾਲ ਪੋਸ ਕਰ ਸਕੇ। ਅੱਜ ਦਾ ਜਿਹੜਾ ਇਕੱਠ ਆ, ਇਹਦੇ ਵਿੱਚ ਕੋਈ ਦਿਨ ਦੂਰ ਨਹੀਂ ਗਏ ਜਿਹੜੇ ਕਿ ਆਪਾਂ ਜਿਹੜੀਆਂ ਮੰਗਾਂ ਆਪਣੀਆਂ ਨੇ ਉਹ ਆਪਾਂ ਲਾਗੂ ਕਰਾਉਣ ਦੇ ਵਿੱਚ ਕੋਈ ਦੇਰ ਕਰਾਂਗੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ।
ਅਮਰ ਸ਼ਹੀਦਾਂ ਦਾ ਪੈਗਾਮ, ਅਮਰ ਸ਼ਹੀਦਾਂ ਦਾ ਪੈਗਾਮ।